ਭਰਾ ਹੈਗਾ ਭਰਾ। ਲੱਗੇ ਹੋਏ ਏ ਆਲੂ ਪੱਟਣ। ਇਹਦੇ ਪਿੱਛੇ ਲੱਗੇ ਸੀ ਆਪਾਂ ਨਵਾਂ ਆਪਣਾ ਡਿੱਗਰ ਆਉਣ। ਬੰਨੇ ਬੁੰਨੇ ਪੱਟ ਕੇ ਵੇਖਦੇ ਕੀ ਰਿਪੋਰਟ ਆਉਂਦੀ ਆ। ਲੱਗੇ ਟਰੈਕਟਰ ਲੈ ਕੇ ਆਉਣ, ਇੱਕ ਬੰਨੇ ਪੱਟ ਕੇ ਵੀ ਕੀ ਰਿਪੋਰਟ ਨਿਕਲਦੀ ਆ। ਡਿੱਗਰ ਲਿਆ ਆਪਾਂ ਪਾ ਨਵੇਂ ਵਾਲਾ, ਲੱਗੇ ਹੋਏ ਆਪਾਂ ਬੰਨੇ ਪੱਟਣ ਅੱਜ। ਓਕੇ ਰਿਪੋਰਟ ਨਿਕਲਣ ਡਈ ਆਲੂ ਦੀ। ਤੁਸੀਂ ਪਾਟਾ ਆਲੂ ਬਥੇਰਾ ਹੈਗਾ ਵਿੱਚ ਐਰਕੀ ਵੀ। ਕੱਲ ਤੋਂ ਆਪਾਂ ਚਾਲੂ ਕਰ ਦੇਣੇ ਆਪਾਂ ਤਿੰਨੇ ਡਿੱਗਰ। ਰਾਮਾ ਜੰਡੂ ਵਾਲਿਆਂ ਦਾ ਡਿੱਗਰ ਆ, ਰਿਪੋਰਟ ਇਹਦੀ ਜਮਾਂ ਓਕੇ ਆ ਹਲੇ ਤੱਕ। ਫਰਕ ਤਾਂ ਹੈਗਾ ਇਹਦਾ ਬਾਕੀ ਨਾਰਮਲ ਡਿੱਗਰਾਂ ਨਾਲੋਂ। ਆਲੂ ਤੋਂ ਹਲੇ ਛਿੱਲ ਲੱਥਦੀ ਆ ਮਾੜੀ ਮਾੜੀ ਡਿੱਗਰ ਨਾਲ। ਆਹ ਝੋਟਾ ਵੀ ਕੱਢ ਲਿਆ ਜੀ ਅੱਜ ਬਾਹਰ ਆਪਣਾ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ, ਤੇ ਅੱਜ ਦਾ ਵਲੌਗ ਆਪਾਂ ਕਰਦੇ ਸ਼ੁਰੂ। ਆ ਗਏ ਸੀ ਆਪਾਂ ਮੋਟਰ ਤੇ, ਤੇ ਬਈ ਹਰ ਹਰ ਦੀ ਦਾਲ ਜਿਹੜੀ ਝਾੜੀ ਸੀ ਉਹਨੂੰ ਲੈ ਕੇ ਘਰੇ ਜਾਣਾ। ਤੇ ਇਹ ਲੱਗੇ ਰੱਖਣ ਰੇਹੜੀ ਤੇ, ਤੇ ਬਾਕੀ ਲੇਬਰ ਆਪਣੀ ਗਈ ਹੋਈ ਉਧਰ ਵੇਲਾਂ ਇਕੱਠੀਆਂ ਕਰਨ। ਇਹ ਪੱਠਿਆਂ ਦੇ ਨਾਲ ਹੀ ਲੈ ਜਾਓ। ਭਰਾ ਹੈਗਾ ਭਰਾ। ਲਓ ਵੀ ਆਪਾਂ ਆ ਗਏ ਸੀ ਜਿੱਥੇ ਆਪਣੇ ਬੰਦੇ ਲੱਗੇ ਹੋਏ ਸੀ ਕੰਮ ਕਰਨ, ਤੇ ਲੱਗੇ ਜਾਂਦੇ ਸੀ ਇਹ ਬੰਨੇ ਪੱਟਣ। ਲਓ ਵੀ ਮਿੱਤਰੋ, ਲੱਗੇ ਹੋਏ ਇਹ ਆਲੂ ਪੱਟਣ ਜਿਹੜੇ ਆ ਬੰਨੇ ਬੰਨੇ, ਤੇ ਨਾਲ ਚੱਲਦੇ ਇਹਨਾਂ ਦੇ ਗਾਣੇ, ਰੌਣਕ ਮੇਲਾ। ਲੋ ਵੀ ਮਿੱਤਰੋ, ਆਪਾਂ ਮਾਰ ਲਈ ਇਹਦੀ ਸੈਲਫ। ਇਹਦੇ ਪਿੱਛੇ ਲੱਗੇ ਸੀ ਆਪਾਂ ਨਵਾਂ ਆਪਣਾ ਡਿੱਗਰ ਆਉਣ 60 ਦੇ ਮਗਰ, ਨਵੇਂ ਮਗਰ ਆਪਣੇ। ਬੰਨੇ ਬੁੰਨੇ ਪੱਟ ਕੇ ਵੇਖਦੇ ਕੀ ਰਿਪੋਰਟ ਆਉਂਦੀ ਆ। ਬਾਕੀ ਮੈਂ ਕਿਹਾ ਕੱਪੜਾ ਕੁਪੜਾ ਮਾਰ ਲਈਏ ਇੱਕ ਵਾਰ, ਤੇ ਚੱਲੀ ਜਾਂਦਾ ਕੰਮ ਆ। ਪਾਉਂਦੇ ਡਿੱਗਰ ਡੁੱਗਰ ਫਿਰ ਬੰਨੇ ਪੱਟਣ ਦਾ ਪਲਾਨ ਜਿਹਾ ਬਣਿਆ, ਵੇਖਦੇ ਦੋ ਚਾਰ ਬੰਨੇ ਪੱਟ ਕੇ। ਤੇ ਭਾਜੀ ਹੋਣੀ ਵੀ ਲੱਗੇ ਕ੍ਰੋਸਾਂ ਨੂੰ ਗਰੀਸ ਕਰਨ ਡਿੱਗਰ ਦੀਆਂ ਨੂੰ ਮਾੜਾ ਮੋਟਾ। ਕ੍ਰੋਸ ਕਰੂਸ ਲਾ ਤੇ ਇਹਦੇ ਲਿਆ ਕੇ ਆਪਾਂ ਇੱਥੇ, ਤੇ ਬਸ ਲੱਗੇ ਟਰੈਕਟਰ ਲੈ ਕੇ ਆਉਣ, ਤੇ ਕਰਦੇ ਆਂ ਆਪਾਂ ਹੁਣੇ ਚੈੱਕ ਬੰਨੇ ਪੱਟ ਕੇ ਵੀ ਕੀ ਰਿਪੋਰਟ ਨਿਕਲਦੀ ਆ। ਲੋ ਵੀ ਮਿੱਤਰੋ, ਡਿੱਗਰ ਲਿਆ ਆਪਾਂ ਪਾ ਨਵੇਂ ਵਾਲਾ, ਤੇ ਇਹਨੂੰ ਕਰਦੇ ਹੁਣ ਆਪਾਂ ਚੈੱਕ।
ਦੇਖਦੇ ਆਂ ਵੀ ਕਿਹੜੇ ਬੰਨੇ ਜਾਣਾ। ਉਹ ਤੋਂ ਸ਼ੁਰੂ ਕਰਾਂਗੇ ਜਿੱਥੇ ਆਪਣੀਆਂ ਢੇਰੀਆਂ ਲੱਗਣੀਆਂ, ਉੱਥੇ ਬੰਨੇ ਪੱਟ ਕੇ ਵੇਖਦੇ ਆਂ। ਲਓ ਵੀ ਵੀਰ ਜੀ, ਕਰਦੇ ਹੀ ਆਪਾਂ ਬੰਨੇ ਪੱਟਣੇ ਸ਼ੁਰੂ। ਤੇ ਲਾ ਲਿਆ ਪਹਿਲਾ ਗੇੜਾ, ਡਿੱਗਰ ਡੁੱਗਰ ਚੈੱਕ ਕਰ ਲਿਆ ਵਾ, ਚੱਲੀ ਜਾਂਦਾ। ਤੇ ਤੁਸੀਂ ਚੈੱਕ ਕਰ ਸਕਦੇ ਆ, ਬਾਕੀ ਚੱਲੀ ਜਾਂਦਾ ਵਾ, ਉਹ ਲੱਗੇ ਹੋਏ। ਬਾਕੀ ਆਪਾਂ ਹਾਲੇ ਬੰਨੇ ਬੁੰਨੇ ਪੱਟ ਕੇ ਦੇਖਦੇ ਆ ਅੱਜ। ਡਿੱਗਰ ਡੁੱਗਰ ਦੀ ਸੈਟਿੰਗ ਸ਼ੂਟਿੰਗ ਕਰਨ ਵਾਲੀ, ਬਾਕੀ ਪੁਰਾਣਿਆਂ ਦਾ ਪਤਾ ਹੀ, ਨਵਾਂ ਲਿਆਂਦਾ ਯਾਰ ਕੀ, ਤਾਂ ਕਰਕੇ। ਪਹਿਲੇ ਗੇੜੇ 'ਚ ਤਾਂ ਵਾਹਵਾ ਪੰਗੇ ਪੁੰਗੇ ਜਿਹੇ ਪਏ ਸੀ, ਦੂਜਾ ਗੇੜਾ ਸਹੀ ਆ। ਤੁਸੀਂ ਆਲੂ ਚੈੱਕ ਕਰ ਸਕਦੇ, ਸਾਈਜ਼ ਵੀ ਓਕੇ ਆ ਜਮਾਂ। ਲੱਗੇ ਹੋਏ ਆਪਾਂ ਬੰਨੇ ਪੱਟਣ ਅੱਜ ਤੇ ਲਾਤੀ ਆਪਣੀ ਡਿਊਟੀ ਸਵੇਰੇ ਹੀ, ਚੱਲੀ ਜਾਂਦਾ ਕੰਮ। ਇੱਕ ਗੇੜਾ ਲਾਇਆ ਸੀ ਇੱਧਰ ਲਾ ਦੋ, ਉੱਧਰ ਤਿੰਨ ਲਾਤੇ ਆਪਾਂ ਬੰਨੇ ਵਾਲੇ। ਤੇ ਓਕੇ ਰਿਪੋਰਟ ਨਿਕਲਣ ਡਈ ਆਲੂ ਦੀ, ਤੁਸੀਂ ਚੈੱਕ ਕਰ ਸਕਦੇ। ਬਾਕੀ ਪਾਟਾ ਆਲੂ ਬਥੇਰਾ ਹੈਗਾ ਵਿੱਚ ਐਰਕੀ ਵੀ, ਆਹ ਪਾਟੇ ਵਾਲੇ ਨੇ ਪੰਗਾ ਪਾਉਣਾ। ਬਾਕੀ ਤਾਂ ਓਕੇ ਹੀ ਆ, ਸਾਈਜ਼ ਓਕੇ ਆ, ਕਰੋ ਚੈੱਕ। ਤੇ ਓਕੇ ਆ। ਬਾਕੀ ਕੱਲ੍ਹ ਤੋਂ ਆਪਣਾ ਚਾਲੂ ਕਰ ਦੇਣੇ ਆਪਾਂ ਤਿੰਨੇ ਡਿੱਗਰ। ਤੇ ਬਾਕੀ ਚੱਲੀ ਜਾਂਦਾ ਕੰਮ। ਹੋ ਗਿਆ ਭਾਜੀ ਇੱਥੇ ਬੰਨਾ ਪੱਟਣ ਵਾਲਾ ਸੀ, ਬੰਦਿਆਂ ਨੂੰ ਲੈਣ ਉੱਧਰੋਂ ਆਵਾਜ਼ ਮਾਰ ਕੇ ਪੱਟਣਗੇ। ਤੇ ਬਾਕੀ ਆ ਆਪਣਾ ਰਾਮਾ ਜੰਡੂ ਵਾਲਿਆਂ ਦਾ ਡਿੱਗਰ ਆ, ਰਿਪੋਰਟ ਇਹਦੀ ਜਮਾਂ ਓਕੇ ਆ ਹਲੇ ਤੱਕ। ਤੇ ਆਪਣਾ ਇਹ ਇੱਦਾਂ ਵਾ ਮੀਡੀਅਮ 'ਚ, ਹਾਈ 'ਚ ਵੀ, ਪਹਿਲੇ 'ਚ ਹਾਈ 'ਚ ਤਾਂ ਥੋੜ੍ਹਾ ਕਰਦਾ ਵਾ, ਬਾਕੀ ਮੀਡੀਅਮ 'ਚ ਓਕੇ ਚੱਲਦਾ। ਮੀਡੀਅਮ ਦੂਜੇ 'ਚ ਵੀ ਚੱਲੀ ਜਾਂਦਾ ਇਹ 60 ਦੇ ਹਿਸਾਬ ਨਾਲ। ਤੇ ਓਕੇ ਰਿਪੋਰਟ ਆ, ਨਹੀਂ ਤਾਂ ਸਾਰੇ ਬਾਕੀ ਲੋਆਂ 'ਚ, ਲੋ ਗੇਅਰ 'ਚ ਹੀ ਚੱਲਦੇ ਹੁੰਦੇ। ਇਹ ਚੱਲੀ ਜਾਂਦਾ ਜੀ, ਫਰਕ ਤਾਂ ਹੈਗਾ ਇਹਦਾ ਬਾਕੀ ਨਾਰਮਲ ਡਿੱਗਰਾਂ ਨਾਲੋਂ। ਬਾਕੀ ਇਹਨਾਂ ਦੀਆਂ ਬੈਲਟਾਂ ਵੀ ਅਲੱਗ ਅਲੱਗ ਹਿਸਾਬ ਆਏ, ਵਿਚਾਲੇ ਸੈਂਟਰ 'ਚ ਉੱਧਰ ਵੀ ਤਿੰਨ ਆ, ਇੱਧਰ ਦੋ ਆ, ਪੰਜ ਬੈਲਟਾਂ। ਬਾਕੀ ਨਹੀਂ ਤਾਂ ਦੋ ਜਾਂ ਤਿੰਨ ਬੈਲਟਾਂ ਵਾਲੇ ਹੁੰਦੇ। ਤੇ ਬਾਕੀ ਇੱਦਾਂ ਆ ਵੀ ਇੱਧਰ ਆਪਣੇ ਆਲੂ ਤੋਂ ਹਲੇ ਛਿੱਲ ਲੱਥਦੀ ਆ ਮਾੜੀ ਮਾੜੀ ਡਿੱਗਰ ਨਾਲ। ਤੇ ਆਹ ਦੇਖੋ, ਆਹ ਚੀਜ਼ ਆ, ਇੱਥੇ ਵੀ ਲੱਥੀ ਆ ਤੇ ਆਹ ਛਿੱਲ ਲੱਥਦੀ ਪਈ ਆ ਵਿੱਚੋਂ ਮਾੜੀ ਮਾੜੀ। ਤੇ ਆਪਣੀਆਂ ਉੱਦਾਂ ਵੇਲਾਂ ਉੱਧਰੋਂ ਵੱਢਣੀਆਂ ਸ਼ੁਰੂ ਹੋਈਆਂ ਸੀ ਤੇ ਉੱਧਰੋਂ ਪਟਾਈ ਸ਼ੁਰੂ ਕਰਨੀ ਆਪਾਂ। ਢੇਰੀਆਂ ਇੱਧਰ ਲਾਉਣੀਆਂ, ਤਾਂ ਕਰਕੇ ਇੱਧਰ ਪਹਿਲਾਂ ਪੱਟਣ ਲੱਗਿਆ ਇੱਕ ਖੇਤ ਦੋ, ਤੇ ਢੇਰੀਆਂ ਲਾਉਣ ਕਰਕੇ ਬਾਕੀ ਇਹਨਾਂ ਨੂੰ ਵੀ ਜੋ 3-4 ਦਿਨ ਹੋਰ ਮਿਲ ਜਾਣੇ ਉੱਧਰੋਂ ਪੱਟਦੇ ਆਉਂਦੇ ਜਦੋਂ ਤੱਕ ਇੱਥੇ ਆਉਣਾ। ਬਾਕੀ ਓਕੇ, ਆਪਣਾ ਟਾਈਮ ਪੂਰਾ ਹੋ ਗਿਆ ਵੇਲਾਂ ਦਾ। ਇੱਥੇ 3 ਕੁ ਦਿਨ ਦੋ ਘੱਟ ਆ, ਤਾਂ ਕਰਕੇ ਮਾੜੀ ਮੋਟੀ ਛਿੱਲ ਲੱਥਦੀ ਆ। ਬਾਕੀ ਚੱਲੀ ਜਾਂਦਾ ਇੰਨਾ ਕੁ ਕੰਮ। ਤੇ ਬਾਕੀ ਆਹ ਬੰਦੇ ਆਉਂਦੇ ਇੱਥੋਂ ਬੰਨਾ ਪਟਾ ਕੇ, ਫੇਰ ਕਰਦੇ ਆ ਆਪਾਂ ਗਾਂਹ ਨੂੰ ਪਟਾਈ ਸ਼ੁਰੂ, ਜਿਹੜੀ ਬੰਨੇ ਬੰਨੇ ਪੱਟਣੇ ਆ, ਕਿਉਂਕਿ ਜੇ ਇੱਧਰ ਸਿੱਧਾ ਟਰੈਕਟਰ ਵਾੜਿਆ ਤਾਂ ਇੱਥੋਂ ਆਲੂ ਖਰਾਬ ਹੋ ਜਾਣੇ ਆਪਣੇ। ਤੇ ਬਾਕੀ ਬਸ ਲੱਗੇ ਹੋਏ ਆ, ਚੱਲੀ ਜਾਂਦਾ ਕੰਮ। ਤੇ ਲੇਬਰ ਆਪਣੀ ਦੂਜੇ ਬੰਨੇ ਗਈ ਹੋਈ ਸਾਰੀ ਵੇਲਾਂ ਚੱਕਣ। ਲੋ ਜੀ, ਆ ਗਿਆ ਜੀ ਮੁੰਡਾ ਕਹਿੰਦੇ।
ਚਾਚੇ ਵਾਲਾ, ਚਾਚੇ ਵਾਲਾ। ਤੇ ਚੈੱਕ ਕਰ ਸਕਦੇ ਤੁਸੀਂ, ਬਾਕੀ ਚੱਲਦਾ ਵੀ ਡਿੱਗਰ, ਓਕੇ ਰਿਪੋਰਟ ਆ ਜਮਾ। ਓਕੇ ਰਿਪੋਰਟ ਆ ਜਮਾ। ਆ ਬਾ ਫਟਣ ਵਾਲੇ ਜਿਹੜੇ ਇਹਨਾਂ ਦਾ ਪੰਗਾ, ਬਾਕੀ ਓਕੇ ਆ। ਇੱਧਰ ਲੱਗੇ ਹੋਏ ਵੇਲਾਂ ਚੁੱਕਣ ਤੇ ਆਹ ਝੋਟਾ ਵੀ ਕੱਢ ਲਿਆ ਸੀ ਅੱਜ ਬਾਹਰ ਆਪਣਾ। ਚੱਲੀ ਜਾਂਦਾ ਕੰਮ, ਵੇਲਾਂ ਚੱਕਣ ਲੱਗੇ ਹੋਏ ਆ। ਲਓ ਵੀ ਆਪਾਂ ਬੰਨੇ ਬੁੰਨੇ ਪੱਟ ਲਏ ਸੀ ਜਿੰਨੇ ਕੁ ਪੱਟਣੇ ਆ, ਬਾਕੀ ਹੁਣ ਕੱਲ੍ਹ ਨੂੰ ਕਰਾਂਗੇ ਕੰਮ। ਓਕੇ ਜੇ ਆ। ਤੇ ਡਿੱਗਰ ਆਪਾਂ ਲੈ ਆਂਦਾ ਵਾ ਤੇ ਇਹਨੂੰ ਇੱਧਰ ਸਾਈਡ ਤੇ ਲਾਉਂਦੇ ਆ ਤੇ ਇਹਨੂੰ ਇੱਥੇ ਰੱਖ ਕੇ ਹੁਣ ਉਧਰੋਂ ਟਰੈਕਟਰ ਲੈ ਗਏ ਆਪਾਂ ਮਹਿੰਦਰਾ, ਮਹਿੰਦਰਾ ਲੈ ਕੇ ਜਾਣਾ ਸੀ। ਉਧਰੋਂ ਬੰਨੇ ਬੰਨੇ ਜਿਹਨੇ ਆਲੂ ਆ ਉਹ ਚੁਕਾ ਕੇ ਲਿਆਉਣੇ ਆ ਜਿਹੜੇ ਪੱਟੇ ਆ। ਲਓ ਵੀ ਆ ਗਈ ਆਪਾਂ ਮਹਿੰਦਰਾ ਦੇ ਆ। ਇੱਥੇ ਵੀ ਪੂਰਾ ਬਲੈਕ ਸੀਟ ਕਵਰ ਹੋਇਆ ਈ ਆ। ਦੇਖੋ, ਕਰੋ ਚੈੱਕ ਜੀ, ਇਹ ਵੀ ਘੈਂਟ ਆਊਰਾ, ਇਹਦਾ ਵੱਖਰਾ ਹੀ ਸਵਾਦ ਆ ਸਾਰਿਆਂ ਨਾਲੋਂ। ਤੇ ਬਾਕੀ ਚੱਲਦੇ ਆਪਾਂ ਥੋੜੀ ਦੇਰ ਚ ਬਸ ਉਧਰ, ਫੇਰ ਚੁਕਾਉਣੇ ਆਲੂ ਉਲੂ। ਚੱਲੇ ਆਪਾਂ ਜਿਹੜੇ ਉਧਰਲੇ ਬੰਨੇ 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 ਪੱਟੇ ਹੋਏ ਆ ਉਹ ਬੋਰੀਆਂ ਚੱਕਣ। ਤੇ ਇੱਧਰ ਆਇਆ ਹੋਇਆ ਦਨੇਸ਼ ਵੀ ਪੱਠੇ ਵੱਢਣ। ਬਾਕੀ ਚੱਲੀ ਜਾਂਦਾ ਕੰਮ ਉਧਰ, ਚੱਲ ਕੇ ਕਰਾਉਣੇ ਆ ਆਪਾਂ ਚੈੱਕ ਤੁਹਾਨੂੰ। ਇੱਧਰੋਂ ਚੁਕਾ ਲੈਣ ਲੱਗੇ ਆਪਾਂ ਦੋ ਤਿੰਨ ਬੋਰੀਆਂ ਜਿਹੜੀਆਂ ਹੈਗੀਆਂ। ਐਂ ਦੀ ਲੰਘ ਜਾਣਾ। ਚੱਲੀਏ।
ਉਹ ਵੀ ਇੱਧਰਲੇ ਬੰਨੇ ਤੋਂ ਆਪਾਂ ਚੱਕਣ ਆ ਗਏ ਬੋਰੀ ਆਪਣੀਆਂ ਦੀਆਂ ਤੇ ਲੱਗਣਾ ਬਸ। ਤੇ ਬਾਕੀ ਆਹ ਜਿਹੜਾ ਇੱਥੇ ਤੁਹਾਨੂੰ ਦੱਸਿਆ ਜਦੋਂ ਸਰਕਾਰੀ ਨਾਲਾ ਬਣਦਾ ਸੀ ਪੁਰਾਣੇ ਵਲੋਗਾਂ 'ਚ, ਤੇ ਉਹਦਾ ਕਰਕੇ ਰਾਹ ਪੱਟਿਆ ਹੋਇਆ ਸੀ, ਹੁਣ ਦੁਬਾਰਾ ਮਿੱਟੀ ਮੁੱਟੀ ਪਾਈ ਸਾਰੀ। ਚਲੀਏ। ਆਹ ਚੱਲੀ ਜਾਂਦਾ ਕੰਮ, ਨਾਲੇ ਵਾਲੇ ਵੀ ਉਧਰਲੇ ਬੰਨੇ ਲੱਗੇ ਹੋਏ ਆ। ਉਧਰ ਆਲੂ ਆਪਾਂ ਲੱਦ ਲਿਆਂਦੇ ਸੀ ਤੇ ਟਰਾਲੀ ਆਪਾਂ ਛੋਟੀ ਲਾਤੀ, ਤੇ ਛੋਟੀ ਟਰਾਲੀ ਲਾ ਕੇ ਹੁਣ ਟਰੈਕਟਰ ਕਰਨਾ ਆਪਾਂ ਅੰਦਰ। ਇਹਦਾ ਫਰਾਟਾ ਬੜਾ ਸਿਰਾ ਲੱਗਦਾ। ਕਰ ਦੇਣ ਲੱਗੇ ਅੰਦਰ ਇਹਨਾਂ ਦੀ ਪਾਰਕਿੰਗ ਅੱਜ। ਦੋ ਆ ਗਏ, ਦੋ ਬਾਹਰ ਆ ਗਏ। ਲੋ ਵੀ ਆ ਗਿਆ ਤੀਜਾ। ਦੇਖੋ ਜੀ, ਲੱਗੇ ਹੋਏ ਆਪਣੇ ਬੰਦੇ ਜਿਹੜੇ ਸਵੇਰੇ ਬੰਨੇ ਬੰਨੇ ਪੱਟੇ ਸੀ ਦੋ ਚਾਰ ਖੇਲਾਂ। ਡਿੱਗਰ ਚਾਲੂ ਕਰਕੇ ਦੇਖਿਆ ਜੀ, ਤੇ ਉਧਰ ਇਹ ਲੱਗੇ ਹੋਏ ਹੁਣ ਬੋਰੀਆਂ ਬੋਰੀਆਂ ਭਰਨ, ਬਾਅਦ ਚ ਚੱਕਦੇ ਥੋੜ੍ਹੀ ਦੇਰ ਚ। ਤੇ ਚੱਲੀ ਜਾਂਦਾ ਕੰਮ, ਲੱਗੇ ਹੋਏ ਆ। ਉਹ ਵੇਲੜ। ਲੋ ਵੀ ਮਿੱਤਰੋ, ਉਹ ਲੱਗੇ ਹੋਏ ਈ ਉਹ, ਤੇ ਇਹ ਚੱਕੀ ਚੱਲੇ ਆਲੂ ਆਪਣੇ ਬਸ। ਥੋੜ੍ਹੀ ਦੇਰ ਚ ਬੋਰੀਆਂ ਵੀ ਚੱਕ ਲੈਣੀਆਂ ਆਪਾਂ। ਤੇ ਬਾਕੀ ਮੇਰਾ ਵੀਰ ਚਲੋ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਨਵੇਂ ਵਲੌਗ 'ਚ ਮਿਲਾਂਗੇ। ਧੰਨਵਾਦ ਜੀ। ਤੇ ਬਾਕੀ ਸਾਰੇ ਵੀਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ ਨੂੰ। ਤੇ ਚਲੋ ਠੀਕ ਆ ਜੀ, ਓਕੇ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।